ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦਾ ਆਪਣੀ gurbani ਕਥਾ ਵਿਚਾਰ ਦਾ ਵਿਸ਼ਾ ਹੈ ਕਿ ਗੁਰੂ ਘਰ ਤੋਂ ਜੇਕਰ ਇਹ ਦੋ ਚੀਜ਼ਾਂ ਆਪਾਂ ਲੈ ਆਉਂਦੇ ਹਾਂ ਤੇ ਇਸ ਦੇ ਨਾਲ ਆਪਣੀ ਜ਼ਿੰਦਗੀ ਬਦਲ ਜਾਵੇਗੀ। ਸੰਗਤ ਜੀ, ਉਹ ਕਿਹੜੀਆਂ ਦੋ ਚੀਜ਼ਾਂ ਹਨ, ਉਹ ਇਸ ਬਾਰੇ ਗੱਲ ਕਰਦੇ ਹਾਂ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਹਿੰਦਾ ਸੀ। ਉਸੇ ਹੀ ਨਗਰ ਦਾ ਜਿਹੜਾ ਰਾਜਾ ਸੀ, ਉਹ ਰੋਜ਼ ਰਾਤ ਨੂੰ ਆਪਣੇ ਸਧਾਰਨ ਕੱਪੜੇ ਪਾ ਕੇ ਤੇ ਕਹਿੰਦੇ ਨਗਰ ਦੇ ਵਿੱਚ ਘੁੰਮਣ ਜਾਇਆ ਕਰਦਾ। ਦੇਖਦਾ ਸੀ ਕਿ ਮੇਰੇ ਨਗਰ ਵਿੱਚ ਸਾਰੇ ਲੋਕ ਸੁਖੀ ਤਾਂ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਤਾਂ ਨਹੀਂ। ਅੱਜ ਉਹ ਰਾਜਾ ਘੁੰਮਦੇ ਘੁੰਮਦੇ ਆਪਣੇ ਨਗਰ ਦੇ ਗਰੀਬ ਬਸਤੀ ਦੇ ਵਿੱਚ ਗਿਆ। ਉੱਥੇ ਹੀ ਉਹ ਮਨੁੱਖ ਰਿਹਾ ਕਰਦਾ ਸੀ। ਉਹ ਪੇਸ਼ੇ ਤੋਂ ਮੋਚੀ ਸੀ। ਰਾਜਾ ਹੁਣ ਹੌਲੀ-ਹੌਲੀ ਅੱਗੇ ਨੂੰ ਜਾਂਦਾ ਹੋਇਆ ਦੇਖਦਾ ਹੈ ਇਹ ਨਗਰ ਦਾ ਹਾਲ, ਜਿਹੜਾ ਬੜਾ ਹੀ ਬਸਤੀ ਦਾ ਗੁਰਬਤ ਵਾਲਾ ਸੀ। ਇੱਥੇ ਤਾਂ ਲੱਗਦਾ ਹੈ ਕਿਸੇ ਨੂੰ ਰੋਟੀ ਵੀ ਨਸੀਬ ਨਹੀਂ ਹੁੰਦੀ ਹੋਣੀ। ਮੇਰੇ ਰਾਜ ਐਵੇਂ ਦਾ ਮੇਰੇ ਰਾਜ ਵਿੱਚ ਐਵੇਂ ਦਾ ਹਾਲ ਕਿਵੇਂ ਹੋ ਸਕਦਾ ਹੈ? ਇੰਨੇ ਨੂੰ ਰਾਜੇ ਦੇ ਕੰਨਾਂ 'ਚ ਆਵਾਜ਼ ਪਈ ਕਿਸੇ ਦੀ ਗੁਣਗੁਣਾਉਣ ਦੀ। ਰਾਜੇ ਨੂੰ ਲੱਗਾ ਕਿ ਕੋਈ ਆਪਣੀ ਗਰੀਬੀ ਹੱਥੋਂ ਪਰੇਸ਼ਾਨ ਹੋ ਕੇ ਉੱਚੀ ਉੱਚੀ ਬੋਲਣ ਦਿਆ ਹੈ। ਰਾਜੇ ਨੇ ਸੋਚਿਆ, ਜਾ ਕੇ ਦੇਖਾਂ ਉਹਨੂੰ ਕੀ ਦੁੱਖ ਹੈ। ਰਾਜਾ ਹੌਲੀ ਹੌਲੀ ਅੱਗੇ ਜਾਈ ਜਾਣ ਦਿਆ ਸੀ। ਜਿਵੇਂ ਕੋਲ ਗਿਆ ਤਾਂ ਰਾਜੇ ਨੇ ਸੁਣਿਆ ਕਿ ਕੋਈ ਮਨੁੱਖ ਕਹਿਣ ਦਿਆ ਕਿ ਸਬਰ ਤੇ ਸ਼ੁਕਰ ਕਰੋ ਉਸ ਪਰਮਾਤਮਾ ਦਾ ਤੇ ਜਿਸ ਨੇ ਜ਼ਿੰਦਗੀ ਦਿੱਤੀ ਹੈ, ਇਹ ਸਵਾਸ ਦਿੱਤੇ ਹਨ। ਸਬਰ ਤੇ ਸ਼ੁਕਰ ਕਰੋ ਉਸ ਵਾਹਿਗੁਰੂ ਦਾ ਜੋ ਸਵਾਸ ਦਿੰਦਾ ਹੈ। ਸ਼ੁਕਰਾਨਾ ਕਰੋ ਉਸ ਪਰਮਾਤਮਾ ਦਾ। ਰਾਜਾ ਸੁਣ ਕੇ ਹੈਰਾਨ ਹੋ ਗਿਆ ਕਿ ਮੈਨੂੰ ਲੱਗਾ ਇਸ ਇਲਾਕੇ ਵਿੱਚ ਸਿਰਫ ਕਲਪਦੇ ਹੋਣਗੇ ਲੋਕੀ, ਪਰ ਇਹ ਕਿਹੜਾ ਬੰਦਾ ਹੈ ਜੋ ਗਰੀਬੀ ਵਿੱਚ ਵੀ ਸਬਰ ਤੇ ਸ਼ੁਕਰ ਦੀ ਦਾਤ ਪਰਮਾਤਮਾ ਅੱਗੇ ਕਰਦਾ ਹੈ। ਹੁਣ ਉਹ ਸੋਚਣ ਲੱਗਾ ਕਿ ਇਹਦੇ ਕੋਲ ਐਸਾ ਕਿਹੜਾ ਖਜ਼ਾਨਾ ਹੈ, ਇੰਨੇ ਮਾੜੇ ਹਾਲਾਤਾਂ ਵਿੱਚ ਵੀ ਇਹ ਸਬਰ ਤੇ ਸ਼ੁਕਰ ਕਰੀ ਜਾ ਰਿਹਾ ਹੈ। ਉਹਨੇ ਦਰਵਾਜ਼ਾ ਖਟਖਟਾਇਆ ਤੇ ਉਹਨੇ ਕਿਹਾ, ਮੋਚੀ। ਜਿਹੜਾ ਅੰਦਰ ਸੀ ਉਹਨੇ ਪੁੱਛਿਆ, ਕੌਣ? ਉਹ ਕਹਿਣ ਲੱਗਾ, ਮੈਂ ਇੱਕ ਰਾਹੀ ਪਾਂਧੀ ਹਾਂ, ਰਾਤ ਹੋ ਗਈ ਹੈ, ਇੱਥੇ ਰੁਕਣਾ ਚਾਹੁੰਦਾ ਹਾਂ। ਉਹਨੇ ਕਿਹਾ, ਰਾਹੀ ਪਾਂਧੀ ਉਹ ਤਾਂ ਰੱਬ ਦਾ ਰੂਪ ਹੁੰਦੇ ਨੇ। ਛੇਤੀ ਨਾਲ ਬੂਹਾ ਖੋਲ੍ਹਿਆ ਤੇ ਅੰਦਰ ਬੁਲਾਇਆ। ਰਾਜਾ ਅੰਦਰ ਦੇ ਹਾਲਾਤ ਦੇਖ ਕੇ ਜਮਾਂ ਹੈਰਾਨ ਹੋ ਗਿਆ। ਇੱਕ ਦਰੀ ਭੁੰਜੇ ਵਿਛੀ ਹੋਈ ਸੀ ਤੇ ਇੱਕ ਪਾਸੇ ਇੱਕ ਸੰਦੂਕ ਪਿਆ ਸੀ, ਉਸ ਤੇ ਉਹਦੀ ਪਤਨੀ ਬੈਠੀ ਸੀ। ਜਦੋਂ ਉਹ ਰਾਜਾ ਅੰਦਰ ਗਿਆ ਤੇ ਉਹਦੀ ਪਤਨੀ ਉੱਠ ਗਈ ਤੇ ਉਸ ਦੇ ਉੱਤੇ ਜਾ ਕੇ ਰਾਜੇ ਨੂੰ ਬਿਠਾ ਦਿੱਤਾ। ਹੁਣ ਰਾਜਾ ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗਾ, ਕਹਿਣ ਲੱਗਾ, ਜੀ ਮੈਂ ਮੁਸਾਫਰ ਹਾਂ, ਅਗਲੇ ਨਗਰ ਚੱਲਿਆ ਸੀ, ਰਾਤ ਬੜੀ ਹੋ ਗਈ ਹੈ, ਤੁਹਾਡੇ ਘਰ ਹੀ ਲੋਅ ਬਲਦੀ ਪਈ ਹੈ, ਇਸ ਕਰਕੇ ਮੈਂ ਇੱਥੇ ਆ ਗਿਆ। ਉਹਨਾਂ ਕਿਹਾ, ਜੀ ਜ਼ਰੂਰ ਆਓ, ਰੱਬ ਦੀ ਦਾਤ ਹੈ, ਤੁਸੀਂ ਆਏ ਹੋ। ਕਿਸੇ ਘਰ ਕਿਸੇ ਦੇ ਘਰ ਹੋਣਾ ਕੋਈ ਆਵੇ ਤੇ ਪਰਮਾਤਮਾ ਕਹਿੰਦੇ ਕਿ ਮੈਂ ਹੀ ਤੁਹਾਡੇ ਘਰ। ਹੁਣ ਰੋਟੀਆਂ ਜਿਹੜੀਆਂ ਦੋ ਸਨ, ਉਹਨਾਂ ਕੀ ਕੀਤਾ ਕਿ ਤਿੰਨ ਥਾਲੀਆਂ ਰੱਖੀਆਂ ਤੇ ਉਹ ਰੋਟੀਆਂ ਦੋ ਵੰਡ ਕੇ ਤੇ ਖਾ ਲਈਆਂ। ਹੁਣ ਰਾਜਾ ਕਵੇ ਕਿ ਰਹਿਣ ਦਿਓ, ਦੋ ਵੀ ਤੁਹਾਡੀ ਦੋ ਤੇ ਤੁਹਾਡੀਆਂ ਰੋਟੀਆਂ ਹਨ, ਤੁਸੀਂ ਇੱਕ ਇੱਕ ਖਾ ਲਓ। ਉਹਨੇ ਕਿਹਾ ਕਿ ਨਹੀਂ, ਤੂੰ ਪਰਮਾਤਮਾ ਦਾ ਰੂਪ ਆਇਆ ਹੈ ਸਾਡੇ ਘਰ, ਤੂੰ ਵੀ ਖਾ। ਹੁਣ ਉਹ ਵੰਡ ਕੇ ਰੋਟੀ ਖਾਣ ਲੱਗ ਗਏ। ਰਾਜਾ ਗੱਲਾਂ ਗੱਲਾਂ 'ਚ ਪੁੱਛਦਾ, ਤੁਹਾਡਾ ਕੀ ਕੰਮਕਾਰ ਹੈ? ਕਹਿੰਦਾ, ਜੀ ਮੈਂ ਪੇਸ਼ੇ ਤੋਂ ਮੋਚੀ ਹਾਂ। ਰਾਜਾ ਕਹਿੰਦਾ, ਕਿਹੜੇ ਬਾਜ਼ਾਰ 'ਚ ਤੁਹਾਡੀ ਦੁਕਾਨ ਹੈ? ਕਹਿਣ ਲੱਗਾ, ਜੀ ਮੇਰੇ ਕੋਈ ਦੁਕਾਨ ਨਹੀਂ ਹੈ, ਮੈਂ ਤਾਂ ਜਿਸ ਸੰਦੂਕ 'ਤੇ ਤੁਸੀਂ ਬੈਠੇ ਹੋ ਇਹ ਰਾਹ ਦੇ ਉੱਤੇ ਰੱਖ ਲੈਂਦਾ ਹਾਂ ਤਾਂ ਲੋਕੀ ਆਉਂਦੇ ਹਨ, ਆਪਣੇ ਜੋੜੇ ਗੰਢਾ ਕੇ ਤੇ ਲੈ ਜਾਂਦੇ ਹਨ। ਇਹ ਸੁਣ ਕੇ ਰਾਜਾ ਕਹਿੰਦਾ, ਫਿਰ ਤੁਹਾਡੀ ਕਮਾਈ ਕਿੰਨੀ ਕੁ ਹੁੰਦੀ ਹੈ? ਉਹ ਕਹਿਣ ਲੱਗਾ, ਗਰੀਬ ਮੋਚੀ ਕਹਿੰਦਾ ਕਿ ਇੰਨੀ ਕੁ ਇੰਨੀ ਕੁ ਹੋ ਜਾਂਦੀ ਹੈ ਕਿ ਦੋ ਡੰਗ ਦੀ ਰੋਟੀ ਸੋਹਣੀ ਖਾ ਲਈਦੀ ਹੈ। ਰਾਜਾ ਬੜਾ ਹੈਰਾਨ ਹੋਇਆ, ਦੋ ਡੰਗ ਸਿਰਫ ਰੋਟੀ ਮਿਲਦੀ ਹੈ, ਘਰ ਦੇ ਹਾਲਾਤ ਬੜੇ ਮਾੜੇ ਨੇ, ਪਰ ਫਿਰ ਵੀ ਸਬਰ ਤੇ ਸ਼ੁਕਰ ਇਹ ਪਰਮਾਤਮਾ ਕਦੇ ਜਿਹੜਾ ਪਰਮਾਤਮਾ ਕਰੀ ਜਾ ਰਿਹਾ ਹੈ। ਰਾਜੇ ਨੇ ਕਿਹਾ ਕਿ ਇਹ ਸਬਰ ਤੇ ਸ਼ੁਕਰ ਸਿਰਫ ਕਰਦਾ ਹੈ, ਉਸ 'ਤੇ ਅਮਲ ਵੀ ਕਰਦਾ ਹੈ। ਰਾਜੇ ਨੇ ਕੋਈ ਬੜੇ ਲੰਮੇ ਅਰਸੇ ਬਾਅਦ ਦੇਖਿਆ ਸੀ ਜੋ ਸਬਰ ਤੇ ਸ਼ੁਕਰ ਕਰਦਾ ਹੋਵੇ, ਉਹ ਵੀ ਇੰਨੀ ਗਰੀਬੀ ਦੇ ਦਿਨਾਂ ਦੇ ਵਿੱਚ। ਰਾਜਾ ਆਪਣੇ ਮਹਿਲ ਚਲਾ ਗਿਆ ਤੇ ਸਵੇਰ ਹੋਈ ਤੇ ਰਾਜੇ ਨੇ ਇੱਕ ਐਲਾਨ ਕਰ ਦਿੱਤਾ, ਕੋਈ ਵੀ ਰਾਹੀ ਰਾਹ ਦੇ ਉੱਤੇ ਬੈਠ ਕੇ ਮੋਚੀ ਦਾ ਕੰਮ ਨਹੀਂ ਕਰੇਗਾ, ਜੇਕਰ ਕਰੇਗਾ ਤੇ ਉਹਨੂੰ ਮਹੀਨੇ ਦੇ ਦਸ ਸੋਨੇ ਦੀਆਂ ਮੋਹਰਾਂ ਅਦਾ ਕਰਨੀਆਂ ਪੈਣਗੀਆਂ। ਫਿਰ ਉਹ ਰਾਹ 'ਤੇ ਬੈਠ ਕੇ ਆਪਣੇ ਆਪਣਾ ਉੱਥੇ ਮੋਚੀ ਦਾ ਕੰਮ ਕਰ ਸਕਦਾ। ਹੁਣ ਇਹ ਸਵੇਰ ਗਿਆ ਤੇ ਇਹਨੂੰ ਹਜੇ ਪਤਾ ਨਹੀਂ ਸੀ। ਇਹ ਆ ਗਿਆ ਤੇ ਇੱਕ ਪਿੱਪਲ ਦਾ ਰੁੱਖ ਸੀ, ਛਾਵੇਂ ਥੱਲੇ ਬੈਠ ਕੇ ਤੇ ਆਪਣਾ ਸੰਦੂਕ ਖੋਲ੍ਹਿਆ ਤੇ ਇੰਨੇ ਨੂੰ ਰਾਜੇ ਦਾ ਇੱਕ ਸੈਨਿਕ ਆਇਆ, ਕਿਹਾ ਕਿ ਰਾਜੇ ਦਾ ਐਲਾਨ, ਤੁਸੀਂ ਮੋਚੀ ਦਾ ਕੰਮ ਕਰ ਰਹੇ ਹੋ ਤੇ ਇਹ ਕੰਮ ਤੁਸੀਂ ਨਹੀਂ ਕਰ ਸਕਦੇ। ਜੇਕਰ ਤੁਸੀਂ ਦਸ ਸੋਨੇ ਦੀਆਂ ਮੋਹਰਾਂ ਕਰ ਦੇ ਰੂਪ ਦੇ ਵਿੱਚ ਮਹੀਨੇ ਲਈ ਦੇਵੋਗੇ ਤਾਂ। ਹੁਣ ਇਹ ਸੁਣ ਕੇ ਉਹ ਕਹਿਣ ਲੱਗਾ, ਮੇਰੇ ਕੋਲੋਂ ਦਸ ਸੋਨੇ ਦੀਆਂ ਮੋਹਰਾਂ ਕਿੱਥੋਂ ਆਈਆਂ? ਉਹ ਕਹਿਣ ਲੱਗਾ, ਕੋਈ ਮੈਂ ਆਪਣਾ ਸੰਦੂਕ ਬੰਦ ਕਰਕੇ ਇੱਥੋਂ ਚਲਾ ਜਾਂਦਾ ਹਾਂ। ਸੰਦੂਕ ਬੰਦ ਕਰਕੇ ਘਰ ਆ ਗਿਆ ਤੇ ਘਰ ਆ ਕੇ ਤੇ ਆਪਣੀ ਪਤਨੀ ਨੂੰ ਕਹਿੰਦਾ, ਰਾਜੇ ਨੇ ਐਵੇਂ ਕਿਹਾ ਹੈ, ਹੁਣ ਰਾਹ ਦੇ ਉੱਤੇ ਕੋਈ ਵੀ ਮੋਚੀ ਦਾ ਕੰਮ ਨਹੀਂ ਕਰ ਸਕਦਾ, ਦੁਕਾਨ ਤੇ ਹੀ ਕਰਨਾ ਹੈ। ਹੁਣ ਉਹ ਪਰੇਸ਼ਾਨ ਹੋ ਕੇ ਬੋਲਣ ਲੱਗਾ, ਕੀ ਕੀਤਾ ਜਾਵੇ? ਉਹ ਕਹਿੰਦਾ, ਕੋਈ ਨਾ, ਜੇ ਇੱਕ ਰਾਹ ਬੰਦ ਹੁੰਦਾ ਹੈ ਤੇ ਪਰਮਾਤਮਾ ਹੋਰ ਖੋਲ੍ਹ ਦਿੰਦਾ ਹੈ। ਆਪਾਂ ਅਕਸਰ ਜਦੋਂ ਕੋਈ ਪਰੇਸ਼ਾਨੀ ਮੁਸੀਬਤ ਆਉਂਦੀ ਤੇ ਘਬਰਾ ਜਾਂਦੇ ਹਾਂ ਤੇ ਘਬਰਾ ਕੇ ਆਪਾਂ ਡਾਵਾਂ ਡੋਲ ਹੋ ਜਾਂਦੇ ਹਾਂ, ਸ਼ਿਕਾਇਤਾਂ ਕਰਨ ਲੱਗ ਜਾਂਦੇ ਹਾਂ। ਉਹਨੇ ਕਿਹਾ, ਭਗਵਾਨੇ ਪਰਮਾਤਮਾ, ਜਿਹੜਾ ਤੂੰ ਸਬਰ ਤੇ ਸ਼ੁਕਰ ਦੀ ਦਾਤ ਆਪਣੇ ਕੋਲ ਰੱਖ ਤੇ ਪਰਮਾਤਮਾ ਹੀਲਾ ਵਸੀਲਾ ਜ਼ਰੂਰ ਕਰੇਗਾ। ਉਹਨੇ ਕਿਹਾ, ਘਰ ਆਟਾ ਨਹੀਂ, ਤੁਸੀਂ ਲੈ ਆਓ। ਉਹ ਦੁਕਾਨ ਤੇ ਜਾਂਦਾ, ਉਹ ਦੇਖਦਾ ਕਿ ਰਸਤੇ ਦੇ ਵਿੱਚ ਇੱਕ ਮਨੁੱਖ ਪਾਣੀ ਦਾ ਘੜਾ ਰੱਖ ਕੇ ਬੈਠਾ ਹੁੰਦਾ। ਉਹਦੇ ਕੋਲ ਜਾਂਦਾ, ਪੁੱਛਦਾ, ਤੁਸੀਂ ਕੀ ਕਰਦੇ ਪਏ ਹੋ? ਕਹਿੰਦਾ, ਮੈਂ ਪਾਣੀ ਦਾ ਘੜਾ ਲੈ ਕੇ ਆਇਆ ਹਾਂ ਤੇ ਪਾਣੀ ਦਾ ਘੜਾ ਹੁਣ ਰਾਹੀ ਪਾਂਧੀ ਆਉਣਗੇ ਤੇ ਉਹ ਮੇਰੇ ਤੋਂ ਭਰਾ ਕੇ ਲੈ ਜਾਣਗੇ, ਚੰਦ ਸਿੱਕੇ ਦੇ ਜਾਣਗੇ, ਉਹਦੇ ਨਾਲ ਮੇਰੀ ਦਿਨ ਦੀ ਜਿਹੜੀ ਦਿਨਚਰਿਆ ਉਹ ਨਿਕਲ ਜਾਵੇਗੀ। ਪਹਿਲਾਂ ਹੁਣ ਜਿਹੜਾ ਸੀ ਉਹ ਤਲਾਵਾਂ ਤੋਂ, ਦਰਿਆਵਾਂ ਤੋਂ, ਖੂਹਾਂ ਤੋਂ ਪਾਣੀ ਲੈ ਕੇ ਆਉਂਦਾ ਸੀ। ਹੁਣ ਕਈ ਲੋਕ ਜਿਹੜੇ ਸਨ ਉਹ ਉਸ ਤੋਂ ਪਾਣੀ ਨਹੀਂ ਸਨ ਲਿਆਉਂਦੇ, ਉਹ ਪਾਣੀ ਐਵੇਂ ਭਰ ਕੇ ਕੋਈ ਲਿਆਉਂਦਾ ਤੇ ਉੱਥੋਂ ਖਰੀਦ ਲਿਆ ਕਰਦੇ ਸਨ। ਹੁਣ ਇਹ ਘਰ ਆਇਆ ਤੇ ਆਟਾ ਲੈ ਕੇ ਤੇ ਘੜਾ ਲੈ ਕੇ ਚਲਾ ਗਿਆ। ਪਾਣੀ ਦਰਿਆ ਤੋਂ ਘੜੇ ਭਰ ਕੇ ਲਿਆਉਂਦਾ ਤੇ ਲੋਕਾਂ ਨੂੰ ਦਿੰਦਾ ਤੇ ਪੈਸੇ ਜਿਹੜੇ ਸਨ ਅੱਜ ਮੋਚੀ ਨਾਲੋਂ ਕਿਤੇ ਜ਼ਿਆਦਾ ਕਮਾ ਕੇ ਤੇ ਘਰ ਲੈ ਕੇ ਆਇਆ। ਸ਼ਾਮ ਹੋਈ ਤੇ ਬੜੀ ਸਾਰੀ ਰਸਦ ਵੀ ਲੈ ਆਇਆ। ਹੁਣ ਲਿਆ ਕੇ ਤੇ ਉਹਨੇ ਜਿਹੜਾ ਉਹਦਾ ਕੰਮ ਹੋਰ ਨਿੱਕੇ ਮੋਟੇ ਸਮਾਨ ਸੀ ਉਹ ਲੈ ਆਇਆ। ਹੁਣ ਰਾਜਾ ਦੇਖਣਾ ਚਾਹੁੰਦਾ ਸੀ ਕਿ ਅੱਜ ਮੋਚੀ ਦਾ ਕੰਮ ਖੁੱਸ ਗਿਆ, ਅੱਜ ਦੇ ਦਿਨ ਜਿਹੜਾ ਵੀ ਉਹਨੇ ਕਿਵੇਂ ਗੁਜ਼ਾਰਾ ਕੀਤਾ ਹੋਵੇਗਾ। ਸ਼ਾਮ ਹੋਈ, ਐਵੇਂ ਪ੍ਰਸ਼ਾਦਾ ਛਕਣ ਲੱਗੇ ਸਨ। ਪ੍ਰਸ਼ਾਦਾ ਛਕਣ ਤੋਂ ਪਹਿਲਾਂ ਉੱਚੀ ਉੱਚੀ ਕਹਿ ਰਿਹਾ ਸੀ ਕਿ ਦੁਨੀਆ ਦੇ ਲੋਕੋ, ਸਬਰ ਤੇ ਸ਼ੁਕਰ ਕਰੋ, ਜਿਸ ਨੇ ਸਵਾਸ ਦਿੱਤੇ ਹਨ ਸ਼ੁਕਰਾਨਾ ਉਸਦਾ ਕਰੋ, ਜੋ ਅੱਜ ਦੁੱਖ ਨੇ ਉਹਦੇ ਲਈ ਸਬਰ ਕਰੋ, ਪਰਮਾਤਮਾ ਤੁਹਾਡੇ ਦਿਨ ਜਿਹੜੇ ਚੰਗੇ ਲੈ ਕੇ ਆਵੇਗਾ। ਰਾਜੇ ਨੇ ਬੂਹਾ ਖੜਕਾਇਆ, ਉਹਨੇ ਕਿਹਾ, ਕੌਣ? ਉਹਨੇ ਕਿਹਾ, ਮੈਂ ਉਹੀ ਰਾਹਗੀਰ ਮੁਸਾਫਰ ਹਾਂ। ਉਹਨੇ ਬੂਹਾ ਖੋਲ੍ਹਿਆ, ਉਹ ਕਹਿੰਦਾ, ਮੈਂ ਤੇ ਅੱਜ ਆਇਆ ਸੀ, ਰਾਜੇ ਦਾ ਐਲਾਨ ਜਿਹੜਾ ਸੀ ਉਹ ਸੁਣਿਆ ਤੇ ਮੈਂ ਸੋਚਿਆ ਤੇਰੇ ਨਾਲ ਤੇ ਰਾਜੇ ਨੇ ਬੜਾ ਮਾੜਾ ਕੀਤਾ ਹੋਵੇ ਕੀਤਾ ਹੈ, ਤੇਰਾ ਕਿੱਤਾ ਹੀ ਖੋਹ ਲਿਆ, ਤੂੰ ਸਾਰਾ ਦਿਨ ਕਿਵੇਂ ਲੰਘਾ ਤੇਰਾ ਕਿੱਤਾ ਹੀ ਖੋਹ ਲਿਆ, ਤੂੰ ਸਾਰਾ ਦਿਨ ਕਿਵੇਂ ਲੰਘਾਇਆ ਹੋਏਗਾ। ਹੁਣ ਇਹ ਦੇਖਣ ਲਈ ਮੈਂ ਆਇਆ। ਤੇ ਉਹਨੇ ਦੇਖਿਆ ਚੁੱਲ੍ਹਾ ਬਲਦਾ ਪਿਆ ਤੇ ਅੱਜ ਪ੍ਰਸ਼ਾਦੇ ਵੀ ਪੱਕਣ ਦੇ ਹਨ। ਉਹਨੇ ਸੋਚਿਆ, ਦੱਸ ਅੱਜ ਤੇ ਤੂੰ ਮੋਚੀ ਦਾ ਕੰਮ ਫਿਰ ਨਹੀਂ ਕੀਤਾ ਹੋਣਾ ਤੇ ਇਹ ਸਭ ਕੁਝ ਕਿਵੇਂ? ਉਹ ਕਹਿਣ ਲੱਗਾ, ਮੈਂ ਮੋਚੀ ਦਾ ਕੰਮ ਨਹੀਂ ਅੱਜ ਕੀਤਾ, ਪਰ ਕਹਿੰਦਾ ਕਿ ਫਿਰ ਤੇਰਾ ਚੁੱਲ੍ਹਾ ਕਿਵੇਂ ਬਲਦਾ ਪਿਆ? ਕਹਿੰਦਾ ਕਿ ਸਾਡੇ ਘਰ ਮੇਰੇ ਕੋਲ ਮੈਂ ਆਟਾ ਲੈਣ ਗਿਆ, ਉੱਥੇ ਦੇਖਿਆ ਇੱਕ ਰਾਹਗੀਰ ਮੱਸਾ ਪਾਣੀ ਵੇਚਦਾ ਪਿਆ ਸੀ। ਮੈਂ ਘਰ ਆਇਆ ਤੇ ਘੜੇ ਲੈ ਕੇ ਗਿਆ ਤੇ ਸਾਰਾ ਦਿਨ ਪਾਣੀ ਵੇਚਿਆ ਤੇ ਅੱਜ ਜਿੱਥੇ ਸਾਡੇ ਚੁੱਲ੍ਹੇ 'ਤੇ ਦੋ ਹੀ ਪ੍ਰਸ਼ਾਦੇ ਰੋਜ਼ ਬਣਦੇ ਸੀ, ਅੱਜ ਛੇ ਪ੍ਰਸ਼ਾਦੇ ਬਣੇ ਨੇ। ਅੱਜ ਤੁਸੀਂ ਵੀ ਛਕੋ। ਦੋ ਨੂੰ ਦੋ ਉਹਨੂੰ ਦਿੱਤੇ ਤੇ ਦੋ ਪਤਨੀ ਨੂੰ ਤੇ ਆਪ ਖਾਧੇ ਤੇ ਆਰਾਮ ਨਾਲ ਪਰਮਾਤਮਾ ਦਾ ਜਿਹੜਾ ਉਹ ਸ਼ੁਕਰਾਨਾ ਕਰਨ ਲੱਗਾ। ਰਾਜਾ ਸੋਚਣ ਲੱਗਾ ਕਿ ਇਹਦਾ ਜਿਹੜਾ ਸਬਰ ਤੇ ਸ਼ੁਕਰਾਨਾ ਉਹ ਤਾਂ ਇਹਦਾ ਢਿੱਡ ਭਰਦਾ ਪਿਆ ਹੈ, ਹੁਣ ਹੋਰ ਹੀਲਾ ਵਸੀਲਾ ਕਰਨਾ ਪਵੇਗਾ। ਸਵੇਰ ਹੋਈ ਤੇ ਰਾਜੇ ਨੇ ਐਲਾਨ ਕਰ ਦਿੱਤਾ ਕਿ ਅੱਜ ਜਿਹੜਾ ਹੈ ਕੋਈ ਵੀ ਜਿਹੜਾ ਰਸਤੇ 'ਤੇ ਰੁਕ ਕੇ ਪਾਣੀ ਨਹੀਂ ਵੇਚੇਗਾ, ਸਾਰੇ ਲੋਕ ਆਪਣਾ ਪਾਣੀ ਆਪ ਭਰ ਕੇ ਲਿਆਉਣਗੇ। ਇਹ ਗੱਲ ਸੁਣੀ ਤੇ ਉਹ ਜਦੋਂ ਘੜੇ ਲੈ ਕੇ ਜਾਂਦਿਆ ਸੀ ਤਾਂ ਉਹਨੇ ਉਦੋਂ ਸੈਨਿਕ ਆ ਗਏ ਤੇ ਉਹਨਾਂ ਕਿਹਾ ਕਿ ਰਾਜੇ ਨੇ ਐਲਾਨ ਕੀਤਾ ਹੈ, ਦਸ ਸੋਨੇ ਦੀਆਂ ਮੋਹਰਾਂ ਕਰ ਦੇ ਤੇ ਰੂਪ 'ਚ ਤੇ ਪਾਣੀ ਐਵੇਂ ਵੇਚ ਸਕਦੇ ਹੋ, ਨਹੀਂ ਤਾਂ ਤੁਸੀਂ ਐਵੇਂ ਪਾਣੀ ਨਹੀਂ ਵੇਚ ਸਕਦੇ। ਹੁਣ ਉਹ ਵਿਚਾਰਾ ਘਰ ਆ ਗਿਆ ਤੇ ਘਰ ਆ ਕੇ ਫਿਰ ਪਤਨੀ ਨੂੰ ਗੱਲ ਦੱਸੀ। ਉਹਦੀ ਪਤਨੀ ਕਹਿੰਦੀ ਕਿ ਹੁਣ ਕੀ ਹੋਏਗਾ? ਉਹ ਕਹਿੰਦਾ ਕੋਈ ਨਾ, ਪਰਮਾਤਮਾ 'ਤੇ ਭਰੋਸਾ ਰੱਖ। ਜਦੋਂ ਆਪਾਂ ਸਬਰ ਰੱਖਦੇ ਹਾਂ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਕੋਈ ਨਾ ਕੋਈ ਰਾਹ ਜ਼ਰੂਰ ਖੁੱਲ੍ਹ ਜਾਂਦਾ ਹੈ। ਉਹਨੇ ਕਿਹਾ ਫਿਰ ਦੱਸੋ ਹੁਣ ਕੀ ਕਰੀਏ? ਉਹ ਕਹਿਣ ਲੱਗੇ ਕਿ ਹੁਣ ਆਪਾਂ ਦੇਖਦੇ ਹਾਂ ਕੀ ਕੀਤਾ ਜਾਵੇ। ਇੰਨੇ ਨੂੰ ਉਹਨੇ ਕਿਹਾ ਕਿ ਖਾਣ ਨੂੰ ਪ੍ਰਸ਼ਾਦਾ ਹੈ ਤਾਂ ਉਹ ਆਪਣੇ ਘਰ ਦੇ ਬੂਹੇ ਕੋਲ ਬੈਠ ਕੇ, ਬਾਰੀ ਕੋਲ ਬੈਠ ਕੇ ਪ੍ਰਸ਼ਾਦਾ ਛਕਣ ਲੱਗਦੇ ਹਨ। ਇੰਨੇ ਨੂੰ ਪਤਾ ਕੀ ਹੁੰਦਾ ਕਿ ਬੜੇ ਸਾਰੇ ਲੋਕ ਦਾਤਰੀਆਂ ਪੱਲੀਆਂ ਲੈ ਕੇ ਤੇ ਲੰਘਦੇ ਹਨ। ਇੰਨਾ ਇਕੱਠ ਵੇਖ ਕੇ ਤੇ ਭੱਜ ਕੇ ਕੋਲ ਜਾਂਦਾ, ਕਹਿੰਦਾ ਭਰਾਵੋ ਕੀ ਹੋਇਆ? ਕਹਿੰਦੇ ਚੱਲੇ ਹੋ ਕਿੱਥੇ? ਕਹਿੰਦਾ ਕਿ ਭਰਾਵਾ ਅਸੀਂ ਤੇ ਰੋਜ਼ ਲੱਕੜਾਂ ਵੰਡਣ ਅਸੀਂ ਤੇ ਰੋਜ਼ ਲੱਕੜਾਂ ਵੱਢਣ ਜੰਗਲ 'ਚ ਆਉਂਦੇ ਹਾਂ ਤੇ ਉੱਥੇ ਹੀ ਉੱਥੇ ਹੀ ਚੱਲੇ ਹਾਂ। ਕਹਿੰਦਾ ਲੱਕੜਾਂ ਕਿਉਂ ਵੱਢਦੇ ਹੋ? ਕਹਿੰਦੇ ਕਿ ਲੋਕਾਂ ਨੂੰ ਘਰਾਂ 'ਚ ਬਾਲਣ ਦੀ ਜ਼ਰੂਰਤ ਹੁੰਦੀ ਹੈ, ਸੇਠਾਂ ਨੂੰ ਕਈ ਤਰ੍ਹਾਂ ਦੇ ਸਮਾਨ ਬਣਾਉਣੇ ਹੁੰਦੇ ਹਨ। ਸਾਰਾ ਦਿਨ ਜੰਗਲ ਜੰਗਲ ਵਿੱਚ ਲੱਕੜਾਂ ਇਕੱਠੀਆਂ ਕਰਦੇ ਹਾਂ, ਸ਼ਾਮ ਨੂੰ ਵੇਚ ਕੇ ਘਰ ਦਾ ਗੁਜ਼ਾਰਾ ਕਰੀਦਾ। ਕਹਿੰਦੇ ਐਵੇਂ ਗੁਜ਼ਾਰਾ ਹੋ ਜਾਂਦਾ? ਉਹਨਾਂ ਕਿਹਾ ਹਾਂਜੀ। ਘਰ ਗਿਆ, ਉਹਨੇ ਪੱਲੀ ਜਿਹੜੀ ਸੀ ਉਹਨੇ ਲਈ ਤੇ ਦਾਤਰੀ ਲਈ, ਜੋ ਮਿਲਿਆ ਸਾਰਾ ਕੁਝ ਲੈ ਕੇ ਉਹਦੇ ਨਾਲ ਚੱਲ ਪਿਆ। ਹੁਣ ਸਾਰਾ ਦਿਨ ਲੱਕੜਾਂ ਵੱਢੀਆਂ ਤੇ ਸ਼ਾਮ ਨੂੰ ਵੇਚ ਕੇ ਘਰ ਆਇਆ। ਅੱਜ ਉਹਨਾਂ ਰੋਟੀ ਦੇ ਨਾਲ ਸਬਜ਼ੀ ਜੋਗਾ ਵੀ ਉਹਦੇ ਕੋਲ ਜਿਹੜਾ ਪੈਸਾ ਟਕਾ ਹੋ ਗਿਆ ਸੀ। ਸ਼ਾਮ ਹੋਈ ਤੇ ਰਾਜਾ ਫਿਰ ਆਇਆ ਤੇ ਹੁਣ ਰਾਜਾ ਜਦੋਂ ਆਇਆ ਤੇ ਰਾਜਾ ਕਹਿੰਦਾ ਅੱਜ ਮੈਂ ਫਿਰ ਸੁਣਿਆ ਰਾਜੇ ਨੇ ਤਾਂ ਬੰਦ ਕਰ ਦਿੱਤਾ ਸੀ ਪਾਣੀ, ਤੂੰ ਕਿਵੇਂ ਅੱਜ ਦਾ ਦਿਨ ਦਾ ਗੁਜ਼ਾਰਾ ਕੀਤਾ? ਉਹ ਕਹਿੰਦਾ, ਸਾਡੇ ਬੂਹੇ ਦੇ ਅੱਗੋਂ ਬੜੇ ਸਾਰੇ ਲੋਕ ਲੰਘ ਕੇ ਜਾਂਦੇ ਸੀ ਤੇ ਉਹ ਲੱਕੜਾਂ ਜੰਗਲ 'ਚੋਂ ਵੱਢ ਕੇ ਆਪਣਾ ਗੁਜ਼ਾਰਾ ਕਰਦੇ ਸਨ। ਮੈਂ ਵੀ ਉਹਨਾਂ ਦੇ ਨਾਲ ਚਲਾ ਗਿਆ ਤੇ ਅੱਜ ਦੇਖੋ ਸਾਡੇ ਘਰ ਸਭ ਕੁਛ ਪੱਕਿਆ ਹੈ। ਉਹਨੇ ਐਵੇਂ ਕਿਹਾ ਕਿ ਸਬਜ਼ੀ ਵੀ ਪੱਕੀ ਹੈ। ਉਹਨੇ ਰਾਜੇ ਨੂੰ ਸਬਜ਼ੀ ਦੇ ਨਾਲ ਰੋਟੀ ਦਿੱਤੀ ਤੇ ਆਪ ਵੀ ਖਾਧੀ। ਰਾਜਾ ਕਹਿੰਦਾ, ਐਸਾ ਕੀ ਕੀਤਾ ਜਾਵੇ, ਇਹਦਾ ਸਬਰ ਜਿਹੜਾ ਸ਼ੁਕਰ ਵਾਲਾ ਹੈ, ਇਹ ਪੱਕਾ ਹੈ ਕਿ ਸਿਰਫ ਮੂੰਹੋਂ ਹੀ ਬੋਲਦਾ ਹੈ। ਹੁਣ ਰਾਜੇ ਨੇ ਅਗਲੇ ਦਿਨ ਐਲਾਨ ਕਰ ਦਿੱਤਾ, ਜਿੰਨੇ ਵੀ ਲੋਕ ਲੱਕੜਾਂ ਵੱਢਦੇ ਹਨ ਜੰਗਲ 'ਚੋਂ, ਉਹਨਾਂ ਸਾਰਿਆਂ ਨੂੰ ਸੈਨਾ 'ਚ ਭਰਤੀ ਕੀਤਾ ਜਾਵੇ। ਹੁਣ ਉਹਨਾਂ ਵਿੱਚੋਂ ਇਹ ਸੀ ਕਿ ਹੁਣ ਇਹਨੂੰ ਭਰਤੀ ਕਰ ਦਿੱਤਾ ਗਿਆ। ਸਾਰਾ ਦਿਨ ਇੱਕ ਤਲਵਾਰ ਤੇ ਇੱਕ ਡੰਡਾ ਫੜਾ ਦਿੱਤਾ, ਰਾਜੇ ਦੇ ਦਰਬਾਰ ਅੱਗੇ ਖੜ੍ਹਾ ਕਰ ਦਿੱਤਾ। ਸ਼ਾਮ ਹੋਈ ਤੇ ਸੈਨਿਕ ਦੇ ਕੋਲ ਗਿਆ ਤੇ ਦੱਸੋ ਮਜ਼ਦੂਰੀ ਤੂੰ ਅੱਜ ਦੀ। ਉਹ ਕਹਿੰਦਾ ਕਿ ਮਜ਼ਦੂਰੀ ਤਾਂ ਅੱਜ ਤੋਂ ਤੀਹ ਦਿਨ ਬਾਅਦ ਮਿਲੇਗੀ, ਮਹੀਨੇ ਬਾਅਦ ਮਿਲਣੀ ਹੁੰਦੀ ਹੈ। ਹੁਣ ਘਰ ਜਾਂਦਾ, ਸੋਚਦਾ ਹੁਣ ਅੱਜ ਤੇ ਰਾਸ਼ਨ ਵੀ ਨਹੀਂ ਹੈ, ਅੱਜ ਕੀ ਕਰਾਂ। ਇੰਨੇ ਨੂੰ ਤਲਵਾਰ 'ਤੇ ਉਹਦੀ ਨਿਗਾਹ ਜਾਂਦੀ। ਤਲਵਾਰ ਚਾਂਦੀ ਦੀ ਸੀ ਤੇ ਦੂਰੋਂ ਬੜੀ ਲਿਸ਼ਕਦੀ ਪਈ ਸੀ। ਹੁਣ ਉਹ ਭਲਾ ਪੁਰਖ ਸੀ। ਹੁਣ ਉਹਨੇ ਕੀ ਕੀਤਾ ਕਿ ਉਹ ਸੁਨਿਆਰੇ ਦੇ ਕੋਲ ਗਿਆ ਤੇ ਜਾ ਕੇ ਉਹਨੂੰ ਕਿਹਾ ਕਿ ਸਾਡੇ ਘਰ ਰਾਸ਼ਨ ਵੀ ਨਹੀਂ ਹੈ। ਸਾਰੀ ਵਿਵਸਥਾ ਦੱਸੀ। ਕਹਿੰਦਾ ਕਿ ਤਲਵਾਰ ਤੇਰੇ ਕੋਲ ਗਹਿਣੇ ਪਾ ਕੇ ਚੱਲਿਆ ਹਾਂ ਤੇ ਮਹੀਨੇ ਬਾਅਦ ਆ ਕੇ ਤੇਰੇ ਤੋਂ ਛੁਡਾ ਲਵਾਂਗਾ। ਉਹਨੇ ਉਹਨੂੰ ਤਲਵਾਰ ਜਿਹੜੀ ਸੀ ਉਹ ਰੱਖ ਕੇ ਤੇ ਉਹਨੂੰ ਪੈਸਾ ਟਕਾ ਦੇ ਦਿੱਤਾ। ਉਹ ਪੂਰੇ ਮਹੀਨੇ ਦਾ ਰਾਸ਼ਨ ਲੈ ਕੇ ਆ ਗਿਆ। ਹੁਣ ਉਹਦੇ ਬਦਲੇ ਹੁਣ ਉਹ ਲੱਕੜਾਂ ਦਾ ਕੰਮ ਕਰਕੇ ਉਹਨੂੰ ਪਤਾ ਲੱਗ ਗਿਆ ਸੀ ਕਿ ਹੂਬਹੂ ਉਵੇਂ ਹੀ ਲੱਕੜ ਦੀ ਤਲਵਾਰ ਬਣਾਈ ਤੇ ਮਿਆਨ ਦੇ ਵਿੱਚ ਰੱਖ ਲਈ। ਹੁਣ ਰਾਜਾ ਸ਼ਾਮ ਨੂੰ ਫਿਰ ਆਇਆ ਤੇ ਅੱਜ ਤੈਨੂੰ ਪੈਸਾ ਟਕਾ ਵੀ ਨਹੀਂ ਮਿਲਿਆ ਤੇ ਅੱਜ ਕੀ ਕੀਤਾ ਹੋਵੇਗਾ। ਰਾਜਾ ਆਇਆ ਤੇ ਪੁੱਛਦਾ, ਮੈਂ ਤੇ ਸੁਣਿਆ ਤੈਨੂੰ ਸੈਨਾ 'ਚ ਭਰਤੀ ਕਰ ਲਿਆ, ਬੜੀ ਚੰਗੀ ਗੱਲ ਹੈ, ਪਰ ਸੈਨਾ 'ਚ ਤਾਂ ਵੇਤਨ ਮਹੀਨੇ ਬਾਅਦ ਮਿਲਦਾ ਹੈ, ਤੂੰ ਅੱਜ ਕਿਵੇਂ ਗੁਜ਼ਾਰਾ ਕੀਤਾ? ਉਹ ਕਹਿਣ ਲੱਗਾ, ਮੈਂ ਅੱਜ ਤਲਵਾਰ ਦਿੱਤੀ ਸੀ, ਹੋਰ ਹੀਲਾ ਵਸੀਲਾ ਤੇ ਹੈ ਨਹੀਂ ਸੀ ਕੋਈ, ਮੈਂ ਉਹਨੂੰ ਗਹਿਣੇ ਰੱਖਿਆ ਤੇ ਮਹੀਨੇ ਦਾ ਰਾਸ਼ਨ ਲਿਆਂਦਾ। ਜਦੋਂ ਮੈਨੂੰ ਉੱਥੋਂ ਵੇਤਨ ਮਿਲੇਗਾ ਤੇ ਉਹ ਤਲਵਾਰ ਮੈਂ ਉੱਥੋਂ ਪੈਸੇ ਦੇ ਕੇ ਤਲਵਾਰ ਲੈ ਆਵਾਂਗਾ। ਕਹਿੰਦਾ ਓਨਾ ਚਿਰ ਲੱਕੜ ਦੀ ਮਿਆਨ ਮੈਂ ਰੱਖ ਲਈ ਹੈ। ਉਹ ਕਹਿੰਦਾ ਅੱਛਾ। ਹੁਣ ਰਾਜਾ ਉਹਦੇ ਜਿਹੜੇ ਉਹਦਾ ਦਿਮਾਗ ਤੇਜ਼ ਸੀ, ਉਸ ਤੋਂ ਵੀ ਬੜਾ ਪ੍ਰਭਾਵਿਤ ਹੋਇਆ। ਰਾਜੇ ਨੇ ਸੋਚਿਆ, ਹੁਣ ਦੇਖਦਾ ਇਹਦਾ ਰੱਬ 'ਤੇ ਭਰੋਸਾ ਕਿੰਨਾ ਕੁ ਅਟੁੱਟ ਹੈ। ਰਾਜੇ ਨੇ ਸਵੇਰੇ ਐਲਾਨ ਕਰ ਦਿੱਤਾ ਕਿ ਰਾਜੇ ਨੇ ਕਿਹਾ ਕਿ ਕੱਲ੍ਹ ਨੂੰ ਤੂੰ ਵੀ ਇੱਕ ਮਨੁੱਖ ਹੈ ਤੇ ਉਹਨੇ ਬੜਾ ਜਿਹੜਾ ਭਾਰੀ ਉਹਨੇ ਕੋਈ ਚੋਰੀ ਕੀਤੀ ਹੈ ਤੇ ਉਹ ਚੋਰੀ ਦੀ ਸਜ਼ਾ ਸਿਰਫ ਜਾਨ ਲੈਣੀ ਹੁੰਦੀ ਹੈ।
ਤੇ ਕੱਲ੍ਹ ਨੂੰ ਤੂੰ ਉਹਦੀ ਜਾਨ ਲੈਣੀ ਹੈ। ਹੁਣ ਉਹ ਕਹਿਣ ਲੱਗਾ ਕਿ ਮੈਂ ਕਿਸੇ ਦੀ ਜਾਨ ਨਹੀਂ ਲੈ ਸਕਦਾ। ਉਹਨੇ ਬੜੇ ਵਾਸਤੇ ਪਾਏ ਉਹਨੂੰ, ਜਿਹੜਾ ਉਹਦਾ ਸੈਨਾਪਤੀ ਸੀ, ਕਹਿੰਦਾ ਕਿ ਉਹਦੀ ਜਾਨ ਲਈ ਤਾਂ ਤੇਰੀ ਜਾਨ ਲੈ ਲੈਣੀ ਹੈ। ਉਹ ਵਿਚਾਰਾ ਕਹਿੰਦਾ ਠੀਕ ਹੈ। ਹੁਣ ਮਰਦਾ ਕੀ ਨਾ ਕਰਦਾ। ਅਗਲੇ ਦਿਨ ਰਾਜੇ ਨੇ ਭਰੇ ਮੈਦਾਨ 'ਚ ਉਹ ਮਨੁੱਖ ਨੂੰ ਬੁਲਾਇਆ ਤੇ ਕਹਿੰਦੇ ਕਿ ਹੁਣ ਇਹ ਆ ਗਿਆ ਹੈ। ਉੱਥੇ ਹੁਣ ਇਹਨੂੰ ਕੁਝ ਨਹੀਂ ਸੀ ਸੁੱਝਦਾ ਪਿਆ ਕੀ ਕਰਾਂ। ਇੰਨੇ ਨੂੰ ਇਹਨੇ ਭਰੇ ਮੈਦਾਨ ਦੇ ਵਿੱਚ ਕਿਹਾ ਕਿ ਹੇ ਰੱਬਾ, ਅੱਜ ਮੇਰੀ ਪਹਿਲੀ ਵਾਰ ਤੂੰ ਪ੍ਰੀਖਿਆ ਲੈਣ ਦਿਆਂ ਹੈ ਤੇ ਮੇਰੀ ਗੱਲ ਸੁਣ, ਜੇ ਇਹ ਭਾਈ ਨੇ ਚੋਰੀ ਨਹੀਂ ਕੀਤੀ, ਜੇ ਇਹਨੇ ਚੋਰੀ ਨਹੀਂ ਕੀਤੀ ਤੇ ਇਹ ਵੀ ਨਿਰਦੋਸ਼ ਹੈ, ਤੇ ਜਿਹੜੀ ਮੈਂ ਤਲਵਾਰ ਬਾਹਰ ਕੱਢਾਂ ਤੇ ਉਹ ਮਿਆਨ ਚੋਂ ਨਿਕਲਦੇ ਸਾਰ ਲੱਕੜ ਦੀ ਹੋ ਜੇ। ਉਹਨੇ ਡਰਦੇ ਡਰਦੇ ਹੱਥਾਂ ਨਾਲ ਇੱਕੋ ਦਮ ਤਲਵਾਰ ਕੱਢੀ ਤੇ ਉਹ ਤਲਵਾਰ ਲੱਕੜ ਉਹ ਤਲਵਾਰ ਲੱਕੜ ਦੀ ਹੋ ਗਈ। ਸਾਰੇ ਪਾਸੇ ਹਾਹਾਕਾਰ ਮੱਚ ਗਈ ਕਿ ਇਹ ਤਾਂ ਕੋਈ ਰੱਬ ਦਾ ਹੀ ਬੰਦਾ ਹੈ ਜਿਹਨੇ ਰੱਬ ਦੇ ਇੰਨੇ ਇੱਕ ਵਾਰ ਕਿਹਾ ਤੇ ਰੱਬ ਨੇ ਮੰਨ ਲਈ। ਉਹ ਕਹਿਣ ਲੱਗਾ ਠੀਕ ਹੈ, ਇਹਦਾ ਮਤਲਬ ਇਹ ਨਿਰਦੋਸ਼ ਸੀ। ਸਾਰੇ ਪਾਸੇ ਕਹਿਣ ਲੱਗੇ ਕਿ ਇਹਨੇ ਸੱਚਾ ਬੰਦਾ ਹੈ, ਰੱਬ ਦਾ ਇਹਦੀ ਸੁਣਦਾ ਹੈ। ਰਾਜਾ ਹੁਣ ਉਹਦੀ ਦਿਮਾਗ ਉਹਦੀ ਜ਼ਿਹਨ ਤੋਂ ਇੰਨਾ ਜ਼ਿਆਦਾ ਪ੍ਰਸੰਨ ਹੋਇਆ, ਰਾਜੇ ਨੇ ਉਹਨੂੰ ਆਪਣੇ ਕੋਲ ਬੁਲਾਇਆ। ਜਦੋਂ ਉਹਨੇ ਕੋਲ ਗਿਆ ਤਾਂ ਉਹ ਦੇਖ ਕੇ ਥੋੜ੍ਹਾ ਹੈਰਾਨ ਹੋਇਆ ਕਿ ਤੁਸੀਂ ਤੇ ਉਹੀ ਨਹੀਂ ਜੋ ਰੋਜ਼ ਸਾਡੇ ਘਰ ਆਉਂਦੇ ਹੋ। ਰਾਜੇ ਨੇ ਕਿਹਾ, ਹਾਂ, ਮੈਂ ਉਹੀ ਹਾਂ। ਉਹ ਕਹਿਣ ਲੱਗਾ, ਰਾਜਨ, ਤੁਸੀਂ ਇਹ ਸਭ ਕੁਛ ਕਿਉਂ ਕੀਤਾ? ਕਹਿੰਦਾ ਕਿ ਮੈਂ ਜਿਹੜਾ ਤੂੰ ਰੋਜ਼ ਸਬਰ ਤੇ ਸ਼ੁਕਰ ਕਹਿੰਦਾ ਸੀ, ਮੈਂ ਦੇਖਣਾ ਚਾਹੁੰਦਾ ਸੀ ਤੂੰ ਸਬਰ ਤੇ ਸ਼ੁਕਰ ਤੇ ਕਿੰਨਾ ਕੁ ਪੱਕਾ ਹੈ। ਜਦੋਂ ਉਹਨੇ ਇਹ ਗੱਲ ਸੁਣੀ ਤਾਂ ਉਹਨੇ ਕਿਹਾ ਕਿ ਉਹ ਪਰਮਾਤਮਾ ਹੀ ਸਾਰਾ ਕੁਛ ਕਰਦਾ ਹੈ। ਜਿਹਦੇ ਕੋਲ ਸਬਰ ਤੇ ਸ਼ੁਕਰ ਹੈ, ਪਰਮਾਤਮਾ ਉੱਤੇ ਜ਼ਰੂਰ ਮਿਹਰ ਕਰ ਪਰਮਾਤਮਾ ਉਹਦੇ ਉੱਤੇ ਜ਼ਰੂਰ ਮਿਹਰ ਕਰਦਾ ਹੈ। ਰਾਜੇ ਨੇ ਕਿਹਾ, ਤੇਰੇ ਸਬਰ ਤੇ ਸ਼ੁਕਰ ਨੂੰ ਵੇਖ ਕੇ ਮੈਂ ਤੈਨੂੰ ਆਪਣਾ ਮੰਤਰੀ ਬਣਾਉਣਾ ਚਾਹੁੰਦਾ ਹਾਂ। ਰਾਜੇ ਨੇ ਉਸ ਨੂੰ ਮੰਤਰੀ ਬਣਾ ਲਿਆ ਤੇ ਜਦੋਂ ਮੰਤਰੀ ਬਣਾਇਆ ਤੇ ਰਾਜਾ ਵੀ ਸਬਰ ਤੇ ਸ਼ੁਕਰ ਦੀ ਦਾਤ ਤੋਂ ਹੁਣ ਵਾਕਫ ਹੋ ਚੁੱਕਾ ਸੀ। ਰਾਜਾ ਹਰ ਇੱਕ ਦਾ ਭਲਾ ਸੋਚਦਾ ਤੇ ਜੋ ਵੀ ਦਾਤਾਂ ਮਿਲੀਆਂ ਉਹਦਾ ਸ਼ੁਕਰਾਨਾ ਕਰਦਾ। ਫਿਰ ਸੰਗਤ ਜੀ, ਕਿਹਾ ਜਾਂਦਾ ਹੈ ਕਿ ਜੋ ਅੰਮ੍ਰਿਤ ਵੇਲੇ, ਰਹਿਰਾਸ ਵੇਲੇ, ਸੰਧਿਆ ਵੇਲੇ, ਦੋ ਵੇਲੇ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦਾ ਹੈ, ਉਹ ਕਦੇ ਵੀ ਗਰੀਬ ਰਹਿ ਨਹੀਂ ਸਕਦਾ। ਜਿਸ ਨੂੰ ਸਬਰ ਕਰਨਾ ਆ ਗਿਆ, ਪਰਮਾਤਮਾ ਉਹ ਪਰਮਾਤਮਾ ਦੀ ਉਸ ਦੇ ਉੱਪਰ ਮਿਹਰ ਜ਼ਰੂਰ ਹੁੰਦੀ ਹੈ। ਗੁਰੂ ਘਰ ਜਾਓ, ਇਹਨਾਂ ਤੇ ਦੋ ਦਾਤਾਂ ਜ਼ਰੂਰ ਮੰਗੋ, ਇਹ ਦੋ ਚੀਜ਼ ਘਰ ਲੈ ਆਓ। ਇਹ ਦੋ ਚੀਜ਼ਾਂ ਹੀ ਤੁਹਾਡੇ ਘਰ ਨੂੰ ਜਿਹੜਾ ਦਲਿੱਦਰ ਦੂਰ ਕਰਕੇ ਤਰੱਕੀ ਦੇ ਨਾਲ ਭਰ ਦੇਣਗੀਆਂ। ਸੰਗਤ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।